ਅਸੀਂ ਇਸ ਵੇਲੇ ਜੁਡੀਸ਼ੀਅਲ ਕੋਰਟ ਕੰਪਲੈਕਸ ਮੋਹਾਲੀ ਦੇ ਵਿੱਚ ਖੜੇ ਹਾਂ। ਆਹ ਜਿਹੜਾ ਸਾਡੇ ਪਿੱਛੇ ਕੰਪਲੈਕਸ ਦਿਖ ਰਿਹਾ ਤੁਹਾਨੂੰ, ਤੇ ਇੱਥੇ ਸਾਡੇ ਨਾਲ ਰਣਜੀਤ ਸਿੰਘ ਜੀ ਗਰੇਵਾਲ ਖੜੇ ਨੇ, ਟਿਵਾਣਾ ਸਾਹਿਬ ਖੜੇ ਨੇ। ਅੱਜ ਮਾਲਵਿੰਦਰ ਸਿੰਘ ਮਾਲੀ ਉਹਨਾਂ ਦਾ ਇੱਥੇ ਤਰੀਕ ਸੀਗਾ, ਉਹਨਾਂ ਦਾ ਜਿਹੜਾ ਉਹਨਾਂ ਤੇ ਕੇਸ ਦਰਜ ਹੋਇਆ ਸੀ, ਉਹਦੀ ਜੁਡੀਸ਼ੀਅਲ ਰਿਮਾਂਡ ਜਿਹੜੀ ਆ ਕੱਲ 30 ਸਤੰਬਰ ਤੱਕ ਸੀਗੀ। ਅੱਜ ਉਹਨਾਂ ਨੂੰ ਇੱਥੇ ਮੋਹਾਲੀ ਕੋਰਟ ਦੇ ਵਿੱਚ ਐਸ ਪਰ ਪ੍ਰੋਸੀਜਰ ਪੇਸ਼ ਕੀਤਾ ਜਾਣਾ ਸੀ। ਫੈਮਿਲੀ ਵੀ ਆਈ ਸੀ, ਉਹਨਾਂ ਦੇ ਸਮਰਥਕ ਵੀ ਆਏ ਸੀ, ਪਰ ਅੱਜ ਉਹਨਾਂ ਨੂੰ ਪੇਸ਼ ਨਹੀਂ ਕੀਤਾ ਗਿਆ। ਤੋਂ ਇਹਨਾਂ ਤੋਂ ਆਪਾਂ ਪੁੱਛਦੇ ਹਾਂ ਕਿ ਇਹਨਾਂ ਕੋਲ ਕੀ ਜਾਣਕਾਰੀ ਆਈ ਹੈ ਜਾਂ ਇਸ ਦੇ ਬਾਰੇ ਜਿਹੜੀ ਕੋਰਟ ਕੰਪਲੈਕਸ ਹੈ ਜਾਂ ਜਿਹੜਾ ਜੇਲ੍ਹ ਪ੍ਰਸ਼ਾਸਨ ਹੈ, ਉਹਨਾਂ ਨੇ ਇਹਨਾਂ ਨੂੰ ਕੋਈ ਇੰਟੀਮੇਟ ਕੀਤਾ ਜਾਂ ਮਾਲੀ ਸਾਹਿਬ ਨੂੰ ਇੰਟੀਮੇਟ ਕੀਤਾ, ਜਾਂ ਇੱਕ ਰਾਈਟ ਹੈ, ਫਿਰ ਉਹ ਜਿਹੜਾ ਕਿਵੇਂ ਉਹਦਾ ਜਿਹੜਾ ਰਿਮਾਂਡ ਹੈ, ਜੁਡੀਸ਼ੀਅਲ ਰਿਮਾਂਡ ਹੈ, ਉਹਦਾ ਆਰਡਰ ਕਿੱਦਾਂ ਉਹ ਆਬਟੇਨ ਕਰ ਰਿਹਾ ਜਾਂ ਕਿੱਦਾਂ ਉਹਨੂੰ ਕਰ ਰਿਹਾ, ਆਪਾਂ ਪੁੱਛਦੇ ਹਾਂ ਜੀ ਰਣਜੀਤ ਸਿੰਘ ਗਰੇਵਾਲ ਤੋਂ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਜੀ ਕੀ ਅੱਜ ਤਰੀਕ ਸੀਗੀ ਮਾਲੀ ਸਾਹਿਬ ਦੀ, ਤੇ ਫਿਰ ਕੀ ਕਿਹਾ, ਅੱਜ ਪੇਸ਼ ਕਿਉਂ ਨਹੀਂ ਕੀਤਾ?
ਅੱਜ 1 ਤਰੀਕ ਸੀ ਜੀ। ਅੱਜ ਇੱਥੇ ਪਟਿਆਲਾ ਜੇਲ੍ਹ ਤੋਂ ਉਹਨਾਂ ਨੂੰ, ਮਾਲਵਿੰਦਰ ਸਿੰਘ ਮਾਲੀ ਨੂੰ ਪੇਸ਼ ਕਰਨਾ ਸੀ ਤੇ ਉਹਨਾਂ ਨੂੰ ਪੇਸ਼ ਨਹੀਂ ਕਰਿਆ ਜੀ ਅਜੇ, ਨਾ ਸਾਨੂੰ ਕੋਈ ਕਾਰਨ ਦੱਸਿਆ ਉਹਨਾਂ ਨੇ ਹਜੇ ਤੱਕ।
ਅੱਛਾ।
ਇਹ ਤਾਂ ਇਹ ਆ ਵੀ ਸਰਕਾਰ ਦੀ ਮਨਸ਼ਾ ਹੈ ਵੀ ਸਾਨੂੰ ਹਰਾਸ ਕਰ ਰਹੇ ਨੇ।
ਹਾਂ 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 ਤੇ ਤੁਹਾਨੂੰ ਕੀ ਲੱਗਦਾ ਵੀ ਜਿਵੇਂ ਸਵੇਰ ਦੇ ਤੁਸੀਂ ਤੁਰੇ ਸੀਗੇ, ਤਾਂ ਸਵੇਰੇ ਤੁਹਾਨੂੰ ਗੱਲ ਨਹੀਂ ਹੋਈ ਕੋਈ, ਮਤਲਬ ਕਿ ਜੇ ਜੇਲ੍ਹ ਪ੍ਰਸ਼ਾਸਨ ਨਾਲ, ਜਾਂ ਤੁਹਾਨੂੰ ਕੱਲ ਕੋਈ ਇੰਟੀਮੇਸ਼ਨ ਆਈ ਹੋਵੇ? ਕੱਲ ਵੀ ਉੱਥੇ ਧਰਨਾ ਸੀ।
ਨਹੀਂ, ਕੱਲ ਕੋਈ ਜਾਣਕਾਰੀ ਨਹੀਂ ਦਿੱਤੀ ਜੀ ਸਾਨੂੰ ਉਹਨਾਂ ਨੇ।
ਅੱਛਾ।
ਤੇ ਆਈ ਸੀ ਵੀ ਪੇਸ਼ ਕਰਨਾ ਹੀ ਆ।
ਹਾਂ, ਐਜ਼ ਪਰ ਪ੍ਰੋਸੀਜਰ, ਹਾਂਜੀ।
ਹਾਂ ਜੀ, ਉਹ ਕਿਉਂਕਿ ਜੁਡੀਸ਼ੀਅਲ ਰਿਮਾਂਡ ਤੋਂ ਬਿਨਾਂ ਜੇਲ੍ਹ ਵਾਲੇ 1 ਘੰਟਾ ਨਹੀਂ ਰੱਖ ਸਕਦੇ।
ਹੂੰ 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 ਜੀ, ਤਾਂ ਫਿਰ ਤੁਹਾਨੂੰ ਕੀ ਲੱਗਦਾ ਵੀ ਹੁਣ ਪੇਸ਼ ਕਿਉਂ ਨਹੀਂ ਕਰ ਰਹੇ ਇਹ?
ਇਹ ਜਾਣ ਕੇ ਹੈਰਾਨ ਕਰਨ ਵਾਸਤੇ ਜੀ।
ਅੱਛਾ, ਤੇ ਅੱਜ ਅਸੀਂ ਇੱਥੇ ਸਾਰਾ ਦਿਨ ਬੈਠੇ ਰਹੇ ਹੋ, ਕੋਰਟ ਦੇ ਵੱਲੋਂ ਤੁਹਾਨੂੰ ਕੋਈ ਦੱਸਿਆ ਗਿਆ ਹੋਵੇ ਜਾਂ ਕੁਝ, ਜਿਹੜੀ ਕਿਹੜੀ ਕੋਰਟ 'ਚ ਸੀਗਾ ਕੇਸ ਜਾਂ ਉੱਥੋਂ ਦਾ?
ਪਹਿਲਾਂ ਨੇਹਾ ਜੰਦਲ ਦੀ ਜੱਜ ਸਾਹਿਬਾਨਾਂ ਦੇ ਕੋਲ ਕੇਸ ਸੀ ਜੀ।
ਹਾਂਜੀ।
ਉੱਥੋਂ ਇਹ
ਉਹ ਛੁੱਟੀ ਤੇ ਨੇ ਅੱਜ।
ਹਾਂ, ਉਹ ਛੁੱਟੀ ਤੇ ਨੇ ਅੱਜ।
ਅੱਛਾ, ਤੇ ਇਸ ਦੀ ਵੀ ਤੁਹਾਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਗਈ?
ਨਹੀਂ, ਸਾਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਗਈ। ਅਸੀਂ ਤਾਂ ਇੱਥੇ ਆਏ ਸੀ, ਹੋਰ ਵੀ ਸਮਰਥਕ ਆਏ ਸੀ, ਸਾਨੂੰ ਕੋਈ ਹੁਣ ਪਤਾ ਲੱਗਿਆ ਸਾਨੂੰ ਤਾਂ ਵੀ ਲੈ ਕੇ ਨਹੀਂ ਆ ਰਹੇ।
ਤੇ ਫਿਰ ਉਹ ਆਰਡਰ ਬਾਰੇ ਤੁਹਾਨੂੰ ਦੱਸਿਆ ਵੀ ਉਹ ਕਿੱਦਾਂ ਆਬਟੇਨ ਕਰਨਗੇ ਜਾਂ ਅੱਗੇ ਐਕਸਟੈਂਡ ਕਿਵੇਂ ਕਰਨਾ ਹੈ ਉਹ?
ਉਹ ਤਾਂ ਉਹਨਾਂ ਤੋਂ ਹੀ ਪਤਾ ਲੱਗੂ ਜੀ ਜਦ ਉਹਨਾਂ ਲਵੇ ਜਾਊ।
ਹੁਣ ਤਾਂ 2 ਵਜਣ ਵਾਲੇ ਨੇ, 1, 1:30 ਵੱਜ ਗਿਆ, ਹੁਣ ਲੰਚ ਹੋ ਗਿਆ ਹੁਣ।
ਹਾਂਜੀ।
ਤੇ ਹਜੇ ਤੱਕ ਪੇਸ਼ ਨਹੀਂ ਕੀਤਾ। ਫਿਰ ਤੁਹਾਡਾ ਕੀ ਰੁਖ ਹੋਊਗਾ ਹੁਣ ਇਸ ਤੋਂ ਬਾਅਦ?
ਜੁਡੀਸ਼ੀਅਲ ਰਿਮਾਂਡ ਦੇਣੀ ਪਊ ਜੀ ਕੋਰਟ ਨੂੰ, ਤੇ ਉੱਥੋਂ ਉਸ ਤੋਂ ਬਾਅਦ ਦੇਖਦੇ ਹਾਂ ਕਿ ਜਿਵੇਂ ਵਕੀਲ ਸਾਹਿਬ ਕਹਿਣਗੇ ਉਵੇਂ ਕਰਾਂਗੇ।
ਤੇ ਅੱਜ ਤੁਹਾਨੂੰ ਲੱਗਦਾ ਵੀ ਅੱਜ ਤਾਂ ਪੇਸ਼ ਕਰਨਾ ਹੀ ਨਹੀਂ?
ਨਹੀਂ।
ਤੇ ਅੱਜ ਤੁਹਾਡੀ ਫਿਰ ਸਾਰਿਆਂ ਦੀ ਹਰਾਸਮੈਂਟ ਵੀ ਹੋਈ ਹੈ, ਤੁਸੀਂ ਉੱਥੋਂ ਆਏ ਹੋ?
ਹਾਂਜੀ।
ਤੇ ਹੋਰ ਕਿੰਨੇ ਸਮਰਥਕ, ਕਾਫੀ ਸਮਰਥਕ ਵੀ ਸੀ ਹੋਰ?
ਹਾਂ, ਉਹਨਾਂ ਨੂੰ ਸਾਰਿਆਂ ਨੂੰ ਭੇਜ ਦਿੱਤਾ ਗਿਆ ਜੀ।
ਜੈਬ ਸਿੰਘ
ਤਾਂ ਫਿਰ ਉਹਨਾਂ ਨੂੰ ਇੱਥੇ ਰੱਖਣ ਦਾ ਤਾਂ ਕੋਈ ਮੀਨਿੰਗ ਨਹੀਂ ਸੀ ਨਾ। ਐਕਚੁਅਲੀ ਵੈਸੇ ਤਾਂ ਲੱਗਦਾ ਹੈ ਕਿ ਸਰਕਾਰ ਇਸ ਕੇਸ ਦੇ ਮਾਮਲੇ ਦੇ ਵਿੱਚ ਬੜਾ ਕਸੂਤੀ ਫਸ ਗਈ ਹੈ। ਇਹ ਇੱਕ ਟਾਲ ਮਟੋਲ ਦੀ ਨੀਤੀ ਵੀ ਹੈ।
ਅੱਛਾ ਜੀ।
ਜਾਣੀ ਕਿਉਂਕਿ ਜੇ ਆਰਗੂਮੈਂਟ ਹੁੰਦੀ ਹੈ, ਉਹ FIR ਦੇ ਵਿੱਚ ਕੁਝ ਨਹੀਂ। ਹੁਣ ਧਾਰਾ 196 ਲਾ ਰੱਖੀ ਹੈ, 299 ਲਾ ਰੱਖੀ ਹੈ ਕਿ ਧਾਰਮਿਕ ਭਾਵਨਾਵਾਂ ਦੇ ਆ ਜਿਹੜੀਆਂ ਹੈਗੀਆਂ ਉਹਨਾਂ ਦਾ ਭੜਕਾਇਆ ਇਹਨੇ ਜਾਂ ਸੱਟ ਮਾਰੀ ਹੈ। ਇਹੋ ਜੀ ਕੋਈ ਗੱਲ ਨਹੀਂ ਹੈ। ਈਵਨ ਤੁਸੀਂ ਦੇਖਿਆ ਹੋਣਾ ਕਿ ਹਿੰਦੂ ਸੰਗਠਨ ਹੈਗੇ ਆ ਜਿਹੜੇ ਆਮ ਤੌਰ ਦੇ ਉੱਤੇ ਹਿੰਦੂ ਧਾਰਮਿਕ ਭਾਵਨਾਵਾਂ ਦੀ ਰਾਖੀ ਦਾ ਦਾਅਵਾ ਕਰਦੇ ਨੇ, ਉਹਨਾਂ ਵੱਲੋਂ ਵੀ ਕਿਸੇ ਵੱਲੋਂ ਇਸ ਤਰ੍ਹਾਂ ਦੀ ਕੋਈ ਆਬਜੈਕਸ਼ਨ ਨਹੀਂ ਕੀਤਾ ਗਿਆ ਮਾਲੀ ਤੇ। ਹੁਣ ਕਸੂਤੀ ਇਹ ਹੈਗੀ ਆ ਵੀ ਸੱਪ ਦੇ ਮੂੰਹ 'ਚ ਕੋਹੜ ਕਿਰਲੀ ਵਾਲੀ ਗੱਲ ਹੈ। ਸਰਕਾਰ ਇਹ ਕੇਸ ਰੱਦ ਕਰਦੀ ਹੈ ਤਾਂ ਵੀ ਉਹਨਾਂ ਲਈ ਔਖਾ ਹੈ। ਅੱਛਾ, ਇਹ ਕੰਟੀਨਿਊ ਕਰਨ ਦਾ ਕੋਈ ਬੇਸਿਸ ਨਹੀਂ ਬਣਦਾ, ਕਿਉਂਕਿ ਕੋਈ ਫੈਕਟ ਨਹੀਂ। ਤੁਸੀਂ ਖੁਦ ਵੀ ਤੁਸੀਂ ਉਹਨਾਂ ਨਾਲ ਕੰਟੈਕਟ ਕਰਕੇ ਰੱਖ ਸਕਦੇ ਹੋ। ਸਾਡਾ ਇਹ ਚੈਲੰਜ ਹੈ ਕਿ ਉਹ ਬੰਦਾ ਜਿਸ ਦੇ ਨਾਂ ਦੇ ਉੱਤੇ FIR registered ਕੀਤੀ ਗਈ ਹੈ, ਉਸ ਬੰਦੇ ਕੋਲੇ ਇੱਕ ਵੀ ਸ਼ਬਦ ਨਹੀਂ ਹੈਗਾ ਕਿ ਮਾਲੀ ਨੇ ਆਹ ਸ਼ਬਦ ਕਿਹਾ ਜਿਹਦੀ ਵਜ੍ਹਾ ਕਰਕੇ
ਝੂਠਾ ਕੇਸ ਹੈ। ਤਾਂ ਮੇਰੇ ਲਾਸਟ ਤੇ ਤੁਹਾਨੂੰ ਪੁੱਛਣ ਦਾ ਕਿ ਕੱਲ ਤੁਹਾਡਾ ਧਰਨਾ ਹੋਇਆ ਉੱਥੇ ਜੇਲ੍ਹ ਦੇ ਪਰਸੋਂ, ਹਨਾ, ਤੇ ਉਸ ਤੋਂ ਪਹਿਲਾਂ ਵੀ ਪ੍ਰੋਟੈਸਟ ਚੱਲ ਰਹੇ ਨੇ। ਤੁਹਾਨੂੰ ਲੱਗਦਾ ਵੀ ਕੋਈ ਜੇਲ੍ਹ ਪ੍ਰਸ਼ਾਸਨ ਜਾਂ ਪੁਲਿਸ ਪ੍ਰਸ਼ਾਸਨ ਖੌਫਜ਼ਦਾ ਵੀ ਹੈ ਵੀ ਇੱਥੇ ਆਉਣਗੇ ਤਾਂ ਰੌਲਾ ਰੱਪਾ ਪਊਗਾ?
ਇਹ ਹੋ ਸਕਦਾ ਜੀ, ਉਹਨਾਂ ਨੂੰ ਲੱਗਦਾ ਹੋਵੇ, ਜਾਣ ਕੇ ਤਾਂ ਹੈਰਾਨ ਕਰਨ ਦੇ ਬਾਰੇ ਕਰ ਰਹੇ ਨੇ ਜੀ, ਲਮਕਾਉਣ ਵਾਸਤੇ।
ਲਮਕਾਉਣ ਵਾਸਤੇ। ਤੇ ਫਿਰ ਤੁਸੀਂ ਮੁਲਾਕਾਤ 'ਚ ਪਤਾ ਲੱਗੂਗਾ ਜਦੋਂ ਮੁਲਾਕਾਤ ਕਦੋਂ ਕਰਦੇ ਹੋ। ਕਦੋਂ ਕਰਨੀ ਹੈ ਮੁਲਾਕਾਤ ਤੁਸੀਂ?
ਮੁਲਾਕਾਤ ਵੀਰਵਾਰ ਨੂੰ ਜੀ।
ਵੀਰਵਾਰ। ਠੀਕ ਹੈ ਜੀ, ਧੰਨਵਾਦ। ਇਹ ਰਣਜੀਤ ਸਿੰਘ ਗਰੇਵਾਲ ਜਿਨ੍ਹਾਂ ਨੇ ਸਾਨੂੰ ਦੱਸਿਆ ਕਿ ਅੱਜ ਮਾਲਵਿੰਦਰ ਸਿੰਘ ਮਾਲੀ ਉਹਨਾਂ ਨੂੰ ਪੇਸ਼ ਨਹੀਂ ਕੀਤਾ ਗਿਆ। ਤਰੀਕ ਸੀ, ਤਰੀਕ ਦੇ ਬਾਵਜੂਦ ਉਹਨਾਂ ਨੂੰ ਪੇਸ਼ ਨਹੀਂ ਕੀਤਾ ਗਿਆ। ਤੋ ਇਹ ਇੱਥੇ ਇੱਕ ਜਿਹੜਾ ਮਾਹੌਲ ਅਸੀਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਧੰਨਵਾਦ।